ਕਿਆ ਨਾਮ ਹੈ ਭਾਜੀ?
ਮੇਰਾ ਨਾਮ ਤਾਰਾ ਸਿੰਘ ਹੈ ਜੀ।
ਸਰ, ਕਿਹੜਾ ਪਿੰਡ ਹੈ, ਦੱਸੋ। ਪਹਿਲਾਂ ਕਿੱਦਾਂ ਹਾਲਾਤ ਸੀ, ਆਉਣਾ ਜਾਣਾ ਸੀਗਾ, ਕਨੈਕਟੀਵਿਟੀ ਟੁੱਟੀ ਸੀ, ਹੁਣ ਆਪਸ 'ਚ ਜੁੜ ਗਏ ਲਿੰਕ ਸਾਰੇ?
ਹਾਂਜੀ ਹਾਂਜੀ, ਜੁੜ ਗਏ ਜੀ।
ਪੂਰਾ ਡਿਟੇਲ ਹੌਲੀ ਹੌਲੀ ਸਾਰਾ ਦੱਸੋ, ਪਹਿਲਾਂ ਪੰਜ ਦਾ ਸੀ।
ਐਦਾਂ ਸਰ ਜੀ, ਪ- ਪਹਿਲਾਂ ਤਾਂ ਜਾਣੀ ਕਿ ਪੂਰਾ ਲਿੰਕ ਇਹਨਾਂ ਨਾਲ ਬਣਿਆ ਹੋਇਆ ਸੀਗਾ। ਜਦੋਂ ਹੁਣ ਪਾਣੀ ਆਇਆ, ਫਿਰ ਲਿੰਕ ਟੁੱਟ ਗਿਆ ਸੀਗਾ ਜੀ। ਤਾਂ ਹੁਣ ਜਾਣੀ ਕਿ ਆਵਾਜਾਈ ਹੋ ਗਈ, ਦੇਖ ਲਓ ਹੁਣ ਵੀ ਰੋਡ ਵੀ ਵੀ ਐਨ ਠੀਕ ਠਾਕ ਹੈ। ਤਾਂ ਹੁਣ ਚਲੋ ਮਾੜਾ ਮਾੜਾ ਟੁੱਟੇ ਹੋਏ ਹੁਣ ਕਰਤੇ ਅਗਲੇ ਨੇ ਸੈੱਟ ਜੀ।
ਚੱਲਣ ਜੋਗਾ ਹੋ ਗਿਆ?
ਹਾਂਜੀ, ਚੱਲਣ ਜੋਗਾ ਹੋ ਗਿਆ ਜੀ।
ਤੁਹਾਨੂੰ ਕਿੱਦਾਂ ਦੀ ਪਰੇਸ਼ਾਨੀ ਆਈ ਜਦੋਂ ਪਾਣੀ ਚੜ ਗਿਆ ਸੀ, ਹੜ੍ਹ ਆ ਗਏ?
ਫਿਰ ਹੁਣ ਇੱਦਾਂ ਜੀ, ਪੱਠੇ ਪੁੱਠੇ ਲੈਣ ਆਉਂਦੇ ਜੀ, ਫਿਰ ਥੋੜ੍ਹੀ ਜ਼ਿਆਦਾ ਦਿੱਕਤ ਆ ਗਈ।
ਉਦੋਂ ਆਵਾਜਾਈ ਸੀਗੀ?
ਹਾਂਜੀ, ਨਹੀਂ, ਆਵਾਜਾਈ ਫਿਰ ਹੁਣ ਇੱਦਾਂ ਜੀ ਅਗਨ ਬੋਟ 'ਚ ਆਉਂਦੇ ਤੇ ਜੀ, ਫਿਰ ਫਿਰ ਆਪ ਨੂੰ ਵੀ ਡਰ ਲੱਗਦਾ ਤਾ। ਤੇ ਹੁਣ ਪਾਣੀ ਜ਼ਿਆਦਾ, ਹੁਣ ਤਾਂ ਬਿਲਕੁਲ ਸਲੋ ਹੋ ਗਿਆ, ਤੁਸੀਂ ਦੇਖਦੇ ਹੀ ਆ।
ਸਾਰੇ ਪਿੰਡ ਪਿੰਡ ਜੁੜ ਚੁੱਕੇ ਆਪਸ 'ਚ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਤਕਰੀਬਨ ਏਰੀਏ ਸੀਗੇ ਜਿਹੜੇ?
ਇਹ ਹੁਣ ਸਾਰੇ ਥੱਲੇ ਤੱਕ ਬਿੱਲ ਜਾਂਦੇ ਜੀ, ਮੇਨ ਇਹੀ ਹੈ ਰਸਤਾ ਜੀ, ਕਿ ਉਹ ਤਾਂ ਹੁਣ ਤੋਂ ਦੇਖਦੇ ਹੀ ਆ, ਉਹ ਤਾਂ ਬੰਦੇ ਆ ਬਿਲਕੁਲ।
ਤਕਰੀਬਨ ਕਿਹੜੇ ਕਿਹੜੇ ਪਿੰਡ ਗਿਣਾ ਕੇ ਦੱਸ ਦੇ ਨਾ।
ਨਾਮ ਕੋ
ਉਹ ਆਪਣਾ ਕਿਆ ਕਹਿੰਦੇ ਜੀ, ਝੀਰਾਂ ਵਾਲਾ ਬੇਲਾ ਜੀ, ਆਸਿਫ ਸਿੰਘ ਬੇਲਾ ਹੋ ਗਿਆ ਜੀ, ਤਾਂ ਆਪਣਾ ਨੀਲੀ ਬੇਲੀ ਹੋ ਗਈ ਜੀ। ਹਾਂਜੀ।
ਤੇ ਆ ਪੱਟੀ ਟੇਕ ਸਿੰਘ?
ਪੱਟੀ ਟੇਕ ਸਿੰਘ ਇਹ ਪੈ ਗਈ ਜੀ ਪਲਾਂਟ ਦੇ ਅੱਗੇ।
ਅੱਛਾ ਜੀ, ਠੀਕ ਹੈ ਜੀ, ਉਹ ਵੀ।
ਹਾਂਜੀ ਹਾਂਜੀ, ਉਹ ਤਾਂ ਰੋਡ ਦਾ ਉੱਪਰ ਹੀ ਹੈ ਮੇਨ।
ਤੇ ਅੰਦਰ ਪਿੰਡ ਦੇ ਵਿੱਚ ਬਿਜਲੀ, ਪਾਣੀ?
ਬਿਜਲੀ ਪਾਣੀ ਹੈਗਾ ਜੀ, ਹਾਂਜੀ ਹਾਂਜੀ।
ਲੈ ਕੇ ਪ੍ਰਭਾਵਿਤ ਖੇਤਰ 'ਤੇ ਲਗਾਤਾਰ ਪ੍ਰਸ਼ਾਸਨ ਲੱਗਿਆ ਰਹਿੰਦਾ ਹੈ। ਕੁਝ ਇੱਦਾਂ ਦੇ ਪਿੰਡ ਹੈ ਜੋ ਟਾਪੂ ਬਣ ਚੁੱਕੇ ਸੀ, ਲੇਕਿਨ ਹੁਣ ਕੀ ਹਾਲਾਤ ਨੇ? ਮੈਡੀਕਲ ਟੀਮਾਂ ਦੇ ਕੋਈ ਪਾਣੀ ਉੱਤਰ ਗਿਆ, ਬਿਮਾਰੀਆਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਦੇ ਪ੍ਰਬੰਧ ਨੇ?
ਤੁਸੀਂ ਠੀਕ ਕਿਹਾ ਜੀ। ਜਿਸ ਤਰ੍ਹਾਂ ਜਦੋਂ ਪਾਣੀ ਦਾ ਮਾਰ ਪਿਆ ਸੀਗਾ, ਕਈ ਪਿੰਡ ਸੀਗੇ ਜਿਹੜੇ ਟਾਪੂ ਬਣ ਗਏ ਸੀਗੇ, ਉਹਨਾਂ ਦੇ ਵਿੱਚ ਵੀ ਅਸੀਂ ਲਗਾਤਾਰ ਹਰ ਰੋਜ਼ ਮੈਡੀਕਲ ਟੀਮ ਵੀ ਗਈ, ਜਿਹੜੀ ਆਪਣੇ ਐਨੀਮਲ ਵੈਟਨਰੀ ਦੀ ਟੀਮ ਹੈ ਉਹ ਵੀ ਗਈ, ਰਾਸ਼ਨ ਵੀ ਗਿਆ, ਨਾਲ ਹੀ ਪੁਲਿਸ ਪ੍ਰਸ਼ਾਸਨ, ਨਾਲ ਹੀ ਸਾਡੇ ਕੋਈ ਸਿਵਲ ਪ੍ਰਸ਼ਾਸਨ, ਸਾਰੀਆਂ ਟੀਮਾਂ ਇਕੱਠੀਆਂ ਕਰਕੇ ਡੇਲੀ ਪਿੰਡਾਂ 'ਚ ਗਈਆਂ। ਜੇ ਉਹ ਕਿਸ਼ਤੀ ਰਾਹੀਂ ਜਾ ਸਕੇ ਤਾਂ ਉਹ ਕਿਸ਼ਤੀ ਰਾਹੀਂ ਗਏ ਨੇ, ਜੇ ਉਹ ਟਰੈਕਟਰ ਟਰਾਲੀ ਰਾਹੀਂ ਜਾ ਸਕੇ ਤਾਂ ਟਰੈਕਟਰ ਟਰਾਲੀ ਰਾਹੀਂ ਗਏ ਨੇ। ਹਰ ਰੋਜ਼ ਹਰ ਪਿੰਡ ਦੇ ਵਿੱਚ ਮੈਡੀਕਲ ਕੈਂਪ ਤੇ ਸਾਰੀਆਂ ਸੁਵਿਧਾਵਾਂ ਉਪਲਬਧ ਕਰਾਈਆਂ ਗਈਆਂ। ਵਾਟਰ ਸਪਲਾਈ ਜਿੱਥੇ ਜਿੱਥੇ ਬ੍ਰੇਕ ਹੋਈ ਸੀ ਉਹ ਦਰੁਸਤ ਕਰਾਈ ਗਈ, ਜਲਦ ਤੋਂ ਜਲਦ ਪਾਵਰ ਸਪਲਾਈ ਦਰੁਸਤ ਕਰਾਈ ਗਈ। ਤੇ ਹੁਣ ਇਸ ਵੇਲੇ ਪਿੰਡਾਂ ਦੇ ਵਿੱਚੋਂ ਪਾਣੀ ਰਿਸੀਡ ਕਰ ਗਿਆ ਹੈ, ਜਾ ਚੁੱਕਿਆ ਹੈਗਾ, ਤੇ ਹੁਣ ਅਸੀਂ ਜਿਹੜਾ ਨੰਗਲ ਦੇ ਵਿੱਚ ਤੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਆਪਣੀ ਰੀਹੈਬਿਲਿਟੇਸ਼ਨ ਦੀ ਐਕਸਰਸਾਈਜ਼ ਹੈ, ਉਹ ਪੂਰੀ ਤਰ੍ਹਾਂ ਚਾਲੂ ਕਰ ਦਿੱਤੀ ਗਈ ਹੈ। ਪੀ ਡਬਲਿਊ ਡੀ ਵੱਲੋਂ ਆਪਣੀ ਸੜਕਾਂ ਦੀ ਅਸੈਸਮੈਂਟ ਚੱਲ ਰਹੀ ਹੈਗੀ ਹੈ, ਜਿਹੜੇ ਘਰਾਂ ਦਾ ਡੈਮੇਜ ਹੋਇਆ ਉਹ ਅਸੈਸ ਕੀਤਾ ਜਾ ਰਿਹਾ ਹੈ, ਫੋਗਿੰਗ ਕਰਵਾਈ ਜਾ ਰਹੀ ਹੈ, ਲਾਰਵਾਸਾਈਡ ਕਰਵਾਇਆ ਜਾ ਰਿਹਾ ਹੈ, ਪਾਣੀ ਦੀ ਡੀਕਲੋਰੀਨੇਸ਼ਨ ਕਰਵਾਈ ਜਾ ਰਹੀ ਹੈ। ਹਰ ਤਰੀਕੇ ਦਾ ਜਿਹੜੀ ਸਾਡੀ ਪੋਸਟ ਫਲੱਡ ਦੀ ਸਾਡੀ ਕਾਰਵਾਈ ਹੈ, ਉਹ ਕੀਤੀ ਜਾ ਰਹੀ ਹੈ। ਜਿੰਨੇ ਵੀ ਪਿੰਡ ਪ੍ਰਭਾਵਿਤ ਹੋਏ ਸੀਗੇ, ਉਹਨਾਂ ਦੇ ਵਿੱਚ ਲਗਾਤਾਰ ਮੈਡੀਕਲ ਕੈਂਪ ਚਾਲੂ ਨੇ। ਨਾਲ ਹੀ ਹਰੇਕ ਅਫੈਕਟਡ ਪਿੰਡ ਦੇ ਵਿੱਚ ਜਿਹੜੇ ਆਪਣੇ ਪਸ਼ੂ ਹੈਗੇ ਆ, ਉਹਨਾਂ ਦਾ ਵੀ ਜਿਹੜੀ ਜਾਂਚ ਹੈਗੀ ਹੈ, ਉਹ ਲਗਾਤਾਰ ਚੱਲ ਰਹੀ ਹੈ। ਸਪੈਸ਼ਲ ਕੈਂਪ ਉਹਨਾਂ ਦਾ ਵਾਸਤੇ ਵੀ ਲਗਾਏ ਜਾ ਰਹੇ।
ਸਰ, ਜਿਹੜਾ ਹੈ ਕਿ ਨਹੀਂ ਜੀ?
ਜੀ ਬਿਲਕੁਲ, ਚਾਰ ਤਰੀਕੇ ਦੇ ਜਾਇਜ਼ੇ ਕੀਤੇ ਜਾ ਰਹੇ ਹੈ। ਜੇ ਕਿਸੇ ਦੇ ਘਰਾਂ ਦਾ ਨੁਕਸਾਨ ਹੋਇਆ ਉਹ, ਜੇ ਕਿਸੇ ਦੀ ਡੈਥ ਹੋਈ ਹੈ ਉਹ, ਜੇ ਕਿਸੇ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਉਹ, ਤੇ ਜੇ ਕੋਈ ਫਸਲ ਦੀ ਜਾਂ ਖੇਤ ਦੀ ਨੁਕਸਾਨ ਹੋਇਆ ਉਹ। ਨਾਲ ਹੀ ਜਿਹੜੀ ਸਾਡੀ ਸਰਕਾਰੀ ਢਾਂਚਾ ਹੈਗਾ, ਕੋਈ ਸਕੂਲਾਂ ਦੀ ਬਿਲਡਿੰਗ ਜਾਂ ਕੋਈ ਹਸਪਤਾਲ ਨੂੰ ਜਾਂ ਕੋਈ ਸੜਕਾਂ ਨੂੰ ਨੁਕਸਾਨ ਹੋਇਆ, ਉਹਦਾ ਜਿਹੜਾ ਸਰਕਾਰੀ ਜਿਹੜਾ ਅਮਲਾ ਹੈਗਾ, ਉਹਦਾ ਵੀ ਜਾਂਚ ਕੀਤੀ ਜਾ ਰਹੀ।
ਸਰ, ਜਿਹੜੇ ਰੈਸਕਿਊ ਕੀਤੇ ਸੀ ਲੋਕ ਆਪਣੇ ਵਾਪਸ ਜਾ ਰਹੇ ਆ ਕਿ ਨਹੀਂ ਜੀ? ਸਰ, ਕਿਉਂ ਰੈਸਕਿਊ ਉੱਥੇ ਹੈ ਜੀ ਸਿਵਲ ਸਿਵਲ ਸੈਂਟਰ 'ਚ?
ਸਾਡੇ ਸਾਡੇ ਪੰਜ ਸਰਕਾਰੀ ਰਿਲੀਫ ਸੈਂਟਰ ਬਣੇ ਸੀਗੇ, ਉਹਦੇ ਵਿੱਚ ਪੰਜ ਸੌ ਛੇ ਸੌ ਦੇ ਕਰੀਬ ਲੋਕ ਉਸ ਵੇਲੇ ਆ ਗਏ ਸੀਗੇ, ਤੇ ਹੁਣ ਦੋ ਦਿਨ ਪਹਿਲਾਂ ਹੀ ਸਾਰੇ ਰੈਸਕਿਊ ਸੈਂਟਰ ਖਾਲੀ ਹੋ ਗਏ ਸੀਗੇ, ਲੋਕ ਆਪਣੇ ਆਪਣੇ ਘਰਾਂ ਨੂੰ ਮੁੜ ਗਏ ਸੀਗੇ।
ਸਰ, ਇੱਕ ਲਾਸਟ ਕੁਐਸਚਨ, ਕੋਈ ਇਸ ਤਰ੍ਹਾਂ ਦਾ ਪਿੰਡ ਜਾਂ ਖੇਤਰ ਤਾਂ ਨਹੀਂ ਜਿੱਥੇ ਕੋਈ ਮਾਰਗ ਟੁੱਟਿਆ ਹੋਵੇ, ਕਨੈਕਟੀਵਿਟੀ ਟੁੱਟੀ ਹੋਵੇ?
ਨਹੀਂ, ਇਸ ਵੇਲੇ ਹੁਣ ਕਨੈਕਟੀਵਿਟੀ ਸਾਰਿਆਂ ਦੀ ਹੈ, ਪਰ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਕੁਝ ਕੁਝ ਸੜਕਾਂ ਡੈਮੇਜ ਹੋਈਆਂ ਨੇ, ਉਹਦੀ ਅਸੈਸਮੈਂਟ ਚੱਲ ਰਹੀ ਹੈ, ਜਲਦ ਤੋਂ ਜਲਦ ਉਹਨਾਂ ਦੀ ਦੁਬਾਰਾ ਮੁਰੰਮਤ ਕਰਾਈ ਜਾਏਗੀ।
ਆਉਣ ਵਾਲੇ ਦਿਨ- ਦਿਨਾਂ ਵਿੱਚ ਰੇਲ ਅਲਰਟ ਜਾਰੀ ਕੀਤਾ ਜੀ। ਕਿਆ ਵੀ।
ਕੱਲ੍ਹ ਤੱਕ ਜਿਹੜਾ ਪਾਣੀ ਮੀਂਹ ਹੈ।
ਹਾਂ, ਇਸ ਵੇਲੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਭਾਖੜਾ ਡੈਮ ਦਾ ਵੀ ਜਿਹੜਾ ਸਤਰ ਹੈਗਾ ਉਹ ਤਿੰਨ ਫੁੱਟ ਤੋਂ ਵੀ ਜ਼ਿਆਦਾ ਥੱਲੇ ਹੋ ਗਿਆ ਡੇਂਜਰ ਮਾਰਕ ਤੋਂ, ਤੇ ਇਸ ਕਰਕੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਸਾਰਿਆਂ ਨੂੰ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ।
Okay sir, thank you.